ਲੰਘੇ ਸ਼ੁੱਕਰਵਾਰ ਨੂੰ ਅਮਰੀਕਾ ਦੇ ਸੂਬੇ ਵਾਇਓਮਿੰਗ ਦੇ ਵਿੱਚ ਇੱਕ ਬਹੁਤ ਹੀ ਭਿਆਨਕ ਅਤੇ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਹੁਣ ਤੱਕ 3 ਦੇ ਕਰੀਬ ਲੋਕਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਇਸ ਹਾਦਸੇ ਨੂੰ ਵਾਇਓਮਿੰਗ ਟਨਲ ਕ੍ਰੈਸ਼ ਦਾ ਨਾਮ ਦਿੱਤਾ ਗਿਆ ਹੈ ਅਤੇ ਇਸ ਹਾਦਸੇ ਦੌਰਾਨ 5 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹਨ। ਸ਼ੁੱਕਰਵਾਰ ਨੂੰ ਇਹ ਹਾਦਸਾ ਵਾਪਰਿਆ ਸੀ, ਪਰ ਹਲੇ ਤੱਕ ਉੱਥੇ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਹੋਰ ਵੀ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਹੋਰ ਵੀ ਇਸ ਮਾਮਲੇ ਨੂੰ ਲੈ ਕੇ ਜਲਦ ਹੀ ਖੁਲਾਸੇ ਹੋ ਸਕਦੇ ਹਨ। ਇੱਥੇ ਦੱਸਣ ਵਾਲੀ ਗੱਲ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਵੀ ਮੌਤ ਹੋ ਗਈ ਹੈ, ਜਿਸ ਦਾ ਨਾਮ ਹਰਮਨ ਹੈ ਅਤੇ ਉਹ ਬਰੈਂਪਟਨ ਦਾ ਰਹਿਣ ਵਾਲਾ ਸੀ। ਜਾਣਦੇ ਹਾਂ ਪੂਰੀ ਰਿਪੋਰਟ। ਸ਼ੁੱਕਰਵਾਰ ਨੂੰ ਵਾਇਓਮਿੰਗ ਵਿੱਚ ਇੱਕ ਹਾਈਵੇ ਸੁਰੰਗ ਦੇ ਅੰਦਰ ਹੋਏ ਬਹੁ ਵਾਹਨਾਂ ਦੇ ਹਾਦਸੇ ਵਿੱਚ ਘੱਟੋ-ਘੱਟ 3 ਲੋਕਾਂ ਦੀ ਮੌਤ ਹੋ ਗਈ ਅਤੇ 5 ਹੋਰ ਗੰਭੀਰ ਜ਼ਖਮੀ ਹੋ ਗਏ। ਇਹ ਹਾਦਸਾ ਕੈਸਲ ਰੌਕ ਦੇ ਹੇਠਾਂ ਇੰਟਰਸਟੇਟ 80 ਦੀ ਪੱਛਮੀ ਵੱਲ ਜਾਣ ਵਾਲੀ ਸੁਰੰਗ ਦੇ ਵਿੱਚ ਹੋਇਆ। ਇਸ ਹਾਦਸੇ ਕਾਰਨ ਸੁਰੰਗ ਦੇ ਅੰਦਰ ਅੱਗ ਲੱਗ ਗਈ, ਜਿਸ ਨਾਲ 6 ਵਪਾਰਕ ਗੱਡੀਆਂ ਅਤੇ 2 ਯਾਤਰੀ ਗੱਡੀਆਂ ਪੂਰੀ ਤਰ੍ਹਾਂ ਨਾਲ ਸੜ ਕੇ ਤਬਾਹ ਹੋ ਗਈਆਂ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 26 ਕਾਰਾਂ ਅਤੇ ਟਰੱਕ ਸ਼ਾਮਲ ਸਨ। ਵਾਇਓਮਿੰਗ ਹਾਈਵੇ ਪੈਟਰੋਲ ਦੇ ਸਾਰਜੈਂਟ ਜੇਸਨ ਰੋਸੀਓ ਨੇ ਕਿਹਾ ਕਿ ਜ਼ਿਆਦਾਤਰ ਮਲਬਾ ਐਤਵਾਰ ਤੱਕ ਹਟਾ ਦਿੱਤਾ ਗਿਆ ਸੀ। ਸੁਰੰਗ ਦੇ ਅੰਦਰ ਅਜੇ ਵੀ 10 ਦੇ ਕਰੀਬ ਕਾਰਾਂ ਫਸੀਆਂ ਹੋਈਆਂ ਹਨ। ਵਾਇਓਮਿੰਗ ਹਾਈਵੇ ਪੈਟਰੋਲ ਦੇ ਮੇਜਰ ਜੇਮਸ ਥਾਮਸ ਨੇ ਕਿਹਾ ਕਿ ਇੱਕ ਵਾਰ ਜਦੋਂ ਅਧਿਕਾਰੀ ਵਾਹਨਾਂ ਨੂੰ ਬਾਹਰ ਕੱਢਣ ਦੇ ਯੋਗ ਹੋ ਜਾਂਦੇ ਹਨ ਤਾਂ ਉਹ ਕਾਉਂਟੀ ਕੋਰਨਰ ਨਾਲ ਕੰਮ ਕਰਨਗੇ। ਅਧਿਕਾਰੀਆਂ ਨੂੰ ਅਜੇ ਵੀ ਸ਼ਾਮਲ ਸਾਰੇ ਵਾਹਨਾਂ ਦੀ ਗਿਣਤੀ ਕਰਨ ਦੇ ਯੋਗ ਹੋਣਾ ਬਾਕੀ ਹੈ। ਸ਼ੁੱਕਰਵਾਰ ਨੂੰ ਵਾਪਰੀ ਘਟਨਾ ਦੀਆਂ ਤਸਵੀਰਾਂ ਵਿੱਚ ਸੁਰੰਗ ਦੇ ਧੂਏ ਨਾਲ ਕਾਲੇ ਮੂੰਹ ਦੇ ਬਾਹਰ ਟੁਕੜਿਆਂ ਨਾਲ ਭਰੇ ਸੈਮੀ ਟ੍ਰੇਲਰ ਦਿਖਾਈ ਦਿੱਤੇ, ਜੋ ਕਿ ਲਗਭਗ 1/4 ਮੀਲ 400 ਮੀਟਰ ਲੰਬੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਐਤਵਾਰ ਨੂੰ ਵਾਇਓਮਿੰਗ ਹਾਈਵੇ ਸੁਰੰਗ ਦੇ ਅੰਦਰ ਹੋਏ ਭਿਆਨਕ ਹਾਦਸੇ ਦੇ ਮਲਬੇ ਵਿੱਚੋਂ ਇੱਕ ਤੀਜਾ ਪੀੜਤ ਮਿਲਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੀਜਾ ਪੀੜਤ ਪੰਜਾਬੀ ਨੌਜਵਾਨ ਹੈ, ਜਿਸ ਦਾ ਨਾਮ ਹਰਮਨ ਦੱਸਿਆ ਜਾ ਰਿਹਾ ਹੈ। ਹਰਮਨ ਬਰੈਂਪਟਨ ਦਾ ਰਹਿਣ ਵਾਲਾ ਸੀ। ਫਿਲਹਾਲ ਹਰਮਨ ਨਾਲ ਵਾਪਰੀ ਇਸ ਦੁਖਦਾਇਕ ਘਟਨਾ ਨੂੰ ਲੈ ਕੇ ਵਧੇਰੇ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। Wyoming Department of Transportation engineer ਨੇ ਕਿਹਾ ਕਿ ਪੱਛਮ ਵੱਲ ਜਾਣ ਵਾਲੀ ਸੁਰੰਗ ਦੇ ਵਿਚਕਾਰਲੇ ਤੀਜੇ ਹਿੱਸੇ ਵਿੱਚ ਅੱਗ ਨਾਲ ਭਾਰੀ ਨੁਕਸਾਨ ਹੋਇਆ ਹੈ। ਅੱਗ ਨੇ ਇਸ ਦੀ ਕੰਕਰੀਟ ਦੀ ਲਾਈਨਿੰਗ ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਢਿੱਲੀ ਕੰਕਰੀਟ ਡਿੱਗ ਗਈ ਅਤੇ ਪਹਿਲੇ ਜਵਾਬ ਦੇਣ ਵਾਲਿਆਂ ਨੂੰ ਉਹਨਾਂ ਖੇਤਰਾਂ ਤੋਂ ਬਚਣ ਦੀ ਲੋੜ ਸੀ। ਅੰਤਰਰਾਜੀ ਆਵਾਜਾਈ ਨੂੰ ਗ੍ਰੀਨ ਰਿਵਰ ਰਾਹੀਂ ਮੁੜ ਰੂਟ ਕੀਤਾ ਜਾ ਰਿਹਾ ਹੈ। ਅਧਿਕਾਰੀਆਂ ਦਾ ਟੀਚਾ ਪੂਰਬ ਵੱਲ ਜਾਣ ਵਾਲੀ ਸੁਰੰਗ ਨੂੰ 3 ਦਿਨਾਂ ਵਿੱਚ ਦੁਬਾਰਾ ਖੋਲ੍ਹਣਾ ਸੀ, ਤਾਂ ਜੋ ਇਹ ਦੋ ਪਾਸੜ ਆਵਾਜਾਈ ਦੀ ਮੇਜ਼ਬਾਨੀ ਕਰ ਸਕੇ, ਜਦੋਂ ਕਿ ਪੱਛਮ ਵੱਲ ਜਾਣ ਵਾਲਾ ਭਾਗ ਬੰਦ ਰਹਿੰਦਾ ਹੈ।
ਇੰਜੀਨੀਅਰ ਇਹ ਅੰਦਾਜ਼ਾ ਲਗਾਉਣ ਵਿੱਚ ਅਸਮਰੱਥ ਸਨ ਕਿ ਪੱਛਮ ਵੱਲ ਜਾਣ ਵਾਲੀ ਸੁਰੰਗ ਕਦੋਂ ਦੁਬਾਰਾ ਖੁੱਲ੍ਹੇਗੀ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਨੇ ਕਿਹਾ ਕਿ ਉਹਨਾਂ ਨੇ ਹਾਈਵੇ ਪੈਟਰੋਲ ਨਾਲ ਮਿਲ ਕੇ ਇੱਕ ਸੁਰੱਖਿਆ ਜਾਂਚ ਸ਼ੁਰੂ ਕੀਤੀ ਹੈ। ਫਿਲਹਾਲ ਇਸ ਟਨਲ ਕ੍ਰੈਸ਼ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਮੀਦ ਹੈ ਕਿ ਜਲਦ ਹੀ ਹੋਰ ਖੁਲਾਸੇ ਵੀ ਹੋ ਸਕਦੇ ਹਨ ਅਤੇ ਅਧਿਕਾਰੀਆਂ ਵੱਲੋਂ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਮਲਬੇ ਹੇਠਾਂ ਹੋਰ ਵੀ ਕਈ ਲੋਕ ਦੱਬੇ ਹੋ ਸਕਦੇ ਹਨ। Bureau report, Hamdard TV.